ਉਹਨਾਂ ਕੋਲ ਤਾਂ ਪ੍ਰੂਫ ਉਹਨਾਂ ਨੇ ਇਕੱਠੇ ਕਰ ਲਏ ਪੰਜ ਬੰਦੇ, ਕੈਮਰੇ ਰਿਕਾਰਡਿੰਗ ਵੀ ਉਹਨਾਂ ਕੋਲ ਹੈਗੀ ਹੈ, ਲੇਕਿਨ ਤੁਹਾਡੇ ਕੋਲ ਕੱਲੀ ਮਹਿਲਾ ਕੋਲ ਕੀ ਪ੍ਰੂਫ ਹੈ?
ਦੇਖੋ,
ਸਿਰਫ ਇਹਦਾ ਕਸੂਰ ਇਹ ਹੈ ਵੀ ਇਹ ਦਲਿਤ ਸਮਾਜ ਦੀ ਹੈ, ਇਹ ਅਤੀ ਪੀੜਤ ਸਮਾਜ ਦੀ ਹੈ।
ਆਦਾ ਕਸੂਰ ਆਵਾ, ਇੰਨੇ ਵੀਡੀਓਗ੍ਰਾਫਰੀ ਨਹੀਂ ਕੀਤੀ, ਉਹਨਾਂ ਕੋਲ ਵੀਡੀਓ ਹੈ।
ਇਹਦਾ ਕਿਹੜਾ ਕੋਈ ਪਲਾਨ ਸੀਗਾ ਉਹਦੇ ਨਾਲ ਲੜਨਾ ਜਾਂ ਉਹਨੂੰ ਬਲੈਕਮੇਲ ਕਰਨਾ? ਇਹਦਾ ਤਾਂ ਕੋਈ ਪਲਾਨ ਨਹੀਂ ਸੀ, ਇਹ ਤਾਂ ਗਰੀਬ ਲੋਕ ਨੇ।
ਇਹ ਪੈਸੇ ਕਲਰਕਾਂ ਦੇ ਅਕਾਊਂਟ ਵਿੱਚ ਹੁੰਦੇ ਆ।
ਹੂੰ
ਜੇ ਮੁਲਾਜ਼ਮ ਨਹੀਂ ਰੋਲਾ ਪਾਊਗਾ ਤੇ ਉਹ ਕਲਰਕ ਦੇ ਖਾਤੇ 'ਚ ਹੀ ਆ।
ਇਹਦੀ ਸ਼ਹਿ ਤੇ ਹੀ ਸਾਰਾ ਕੰਮ ਹੁੰਦਾ ਹੈ। ਸਾਰੇ ਜਿਹੜੇ ਕਾਗਜ਼ ਪੱਤਰ ਆ ਜਿਹੜੇ ਘਪਲੇ ਦੇ, ਇਹੀ ਤਿਆਰ ਕਰਦਾ ਵਾ।
ਜੇ ਅੱਜ ਉਸ ਤੇ ਪਰਚਾ ਦਰਜ ਨਾ ਹੋਇਆ, ਉਹਦੇ ਤੇ ਬਣਦੀ ਕਾਰਵਾਈ ਨਾ ਹੋਈ, ਤੇ ਹੁਣ ਅਸੀਂ ਇੱਥੇ ਹੀ ਬੈਠੇ ਆ। ਥਾਣੇ ਦੀ ਰੋਟੀ ਖਾਣੀ ਹੈ ਜਾਂ ਤਾਂ ਸਾਨੂੰ ਬਿਠਾ ਕੇ ਸੈਟੀਸਫਾਈ ਕਰਕੇ ਖਵਾ ਦੇਣ। Corporation ਦੀ ਠੱਗੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਗੀ Corporation ਦੀ, ਕੱਲ ਪ੍ਰਮੁੱਖਤਾ ਨਾਲ ਖਬਰ ਦਿਖਾਈ ਸੀਗੀ। ਖਬਰ ਤੋਂ ਬਾਅਦ ਅਸਰ ਦੇਖਦੇ ਹਾਂ ਕਿੰਨੀ ਦੇਰ ਬਾਅਦ ਸ਼ੁਰੂ ਹੁੰਦਾ ਵੈ। ਉਹ ਮਹਿਲਾ ਸਾਡੇ ਨਾਲ ਦੁਬਾਰਾ ਮੌਜੂਦ ਹੈ, ਕੋਚਰ ਮਾਰਕੀਟ ਚੌਂਕੀ ਦੇ ਵਿੱਚ ਮੌਜੂਦ ਇਹ ਮਹਿਲਾ ਆਈ ਹੈ, ਦਰਖਾਸਤ ਲੈ ਕੇ ਆਈ ਹੈ। ਏਐਸਆਈ ਸਾਹਿਬ ਕੋਲ ਪੁੱਛਾਂਗੇ ਦਰਖਾਸਤ ਉੱਤੇ ਕੀ ਕਾਰਵਾਈ ਕੀਤੀ ਜਾਊਗੀ। ਲੇਕਿਨ ਪਹਿਲੇ ਵੀ ਸੱਤ ਬੰਦਿਆਂ ਦਾ ਜਿਹੜਾ ਮੁਕੱਦਮਾ ਦਰਜ ਹੋਇਆ ਸੀਗਾ, ਉਹਦੇ ਵਿੱਚੋਂ ਕੁਛ ਹੀ ਮੁਲਾਜ਼ਮ ਜਿਹੜੇ ਫੜੇ ਗਏ ਸੀਗੇ, ਲੇਕਿਨ ਬਾਕੀ ਜਿਹੜੇ ਨੇ ਭਗੌੜੇ ਸਾਬਿਤ ਕਰ ਦਿੱਤੇ ਸੀਗੇ, ਫੜੇ ਨਹੀਂ ਗਏ ਸੀਗੇ। ਲੇਕਿਨ ਉਸ ਤੋਂ ਬਾਅਦ ਦੀ ਗੱਲ ਕੀਤੀ ਜਾਵੇ, ਮਹਿਲਾ ਨਾਲ ਬਦਸਲੂਕੀ ਕੀਤੀ ਗਈ, ਲੇਕਿਨ ਉਸ ਤੋਂ ਬਾਅਦ ਬਖਸ਼ੀ ਨੇ ਕਹਿਤਾ ਸੀ ਮੈਂ ਬਸ ਮੈਂ ਬਦਤਮੀਜ਼ੀ ਨਹੀਂ ਕੀਤੀ ਹੈ, ਲੇਕਿਨ ਉਹ ਵੀਡੀਓ ਪ੍ਰਮੁੱਖਤਾ ਚਲਾਈ ਹੈ। ਮਹਿਲਾ ਦੁਬਾਰਾ ਕੋਚਰ ਮਾਰਕੀਟ ਪਹੁੰਚੀ ਹੈ। ਮੈਡਮ, ਅੱਜ ਕੰਪਲੇਂਟ ਲਿਖ ਕੇ ਲੈ ਕੇ ਆਏ ਹੋ, ਤੁਹਾਨੂੰ ਲੱਗਦਾ ਤੁਹਾਡੀ ਮੰਗ ਜਿਹੜੀ ਹੈ ਪੂਰੀ ਹੋਊਗੀ, ਇਨਸਾਫ ਮਿਲ ਸਕਦਾ? ਉਹਨਾਂ ਨੇ
ਬਾਰਾਂ ਦਿਨ ਹੋ ਗਏ ਜੀ ਕੰਪਲੇਂਟ ਕੀਤੀ ਨੂੰ। ਮੈਂ ਤਾਂ ਇਹੀ ਮੰਗ ਕਰਦੀ ਹਾਂ ਕਿ ਮੈਨੂੰ ਇਨਸਾਫ ਦਿੱਤਾ ਜਾਵੇ।
ਹੂੰ ਬਾਰਾਂ ਦਿਨ ਤੋਂ ਕੀ ਬਣਿਆ?
ਕੁਛ ਨਹੀਂ ਬਣਿਆ ਜੀ।
ਕੀ ਕਹਿੰਦੇ ਨੇ?
ਬਸ ਇਹੀ ਕਹਿ ਦਿੰਦੇ ਸੀਗੇ ਅੱਜ ਬੁਲਾਨੇ, ਕੱਲ੍ਹ ਬੁਲਾਨੇ।
ਤੇ ਹੁਣ ਪਹੁੰਚਿਓ, ਕੀ ਕਹੋਗੇ?
ਹੁਣ ਵੀ ਅਸੀਂ ਇਹੀ ਕਰਾਂਗੇ ਜੀ, ਅੱਜ ਹੀ ਦੱਸੋ ਕੀ ਕਰਨਾ, ਉੱਤੇ ਕਾਰਵਾਈ ਕਰਦੇ ਆ ਜਾਂ ਨਹੀਂ ਕਰਦੇ। ਅਸੀਂ ਤਾਂ ਇਹੀ ਮੰਗ ਕਰਨ ਆਏ ਆ ਕਿ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਅਸੀਂ ਇੱਥੇ ਬੈਠਾਂਗੇ, ਧਰਨਾ ਦੇਵਾਂਗੇ ਸਾਰੇ। ਅੱਜ ਇੰਨੇ ਲੋਕ ਆ, ਕੱਲ੍ਹ ਇਸ ਤੋਂ ਡਬਲ ਹੋਣਗੇ।
ਸਮਾਜ ਆਊਗਾ?
ਬਿਲਕੁਲ ਆਊਗਾ ਜੀ।
ਸਮਾਜ ਨੂੰ ਲਾਂਬਾ ਲਾਇਆ ਤੁਸੀਂ, ਸੰਦੇਹਾ ਲਾਇਆ?
ਹਾਂਜੀ ਹਾਂਜੀ ਬਿਲਕੁਲ ਜੀ, ਸਾਰੇ ਸਮਾਜ ਆਣਗੇ ਜੀ, ਸਾਡੇ ਨਾਲ ਖੜੇ ਆ ਜੀ ਭੈਣ ਭਰਾ ਜੋ ਮੇਰੇ ਨਾਲ ਖੜੇ ਆ। ਸਾਰੇ ਕਹਿੰਦੇ ਤੁਸੀਂ ਬਿਲਕੁਲ ਰਾਈਟ ਆ ਜੀ, ਬੋਲਣਾ ਚਾਹੀਦਾ ਵਾ। ਅਸੀਂ ਕੋਈ ਆਪਣੇ ਕਿਸੇ ਵਾਸਤੇ ਨਹੀਂ ਆ, ਕੋਈ ਗਲਤ ਨਹੀਂ ਆ, ਅਸੀਂ ਆਪਣੇ ਹੱਕ ਲਈ ਗਏ ਆ ਤੇ ਉਹ ਸਾਡਾ ਹੱਕ ਬਣਦਾ ਤਾਂ ਅਸੀਂ ਲਵਾਂਗੇ।
ਹੂੰ ਤੁਸੀਂ ਮੁਲਾਜ਼ਮ ਵੀ ਨਹੀਂ ਹੋ, ਤੁਹਾਡੇ ਹਸਬੰਡ ਮੁਲਾਜ਼ਮ ਨੇ।
ਜੀ
ਬਦਸਲੂਕੀ ਕੀਤੀ ਗਈ, ਇੱਕ ਲੈਟਰ ਵੀ ਸਾਨੂੰ ਦਿਖਾਈ ਗਈ ਸੀ ਜਿਹਦੇ 'ਚ ਪੰਜ ਬੰਦੇ ਸਾਈਨ ਵੀ ਕੀਤੇ ਕਿ ਬਦਸਲੂਕੀ ਨਹੀਂ ਕੀਤੀ ਗਈ ਬਖਸ਼ੀ ਦੇ ਕਹਿਣ ਦੇ ਮੁਤਾਬਿਕ।
ਜੀ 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 ਜੀ।
ਤੁਹਾਡੇ ਕੋਲ ਕੀ ਪ੍ਰੂਫ ਹੈ? ਉਹਨਾਂ ਕੋਲ ਤਾਂ ਪ੍ਰੂਫ ਉਹਨਾਂ ਨੇ ਇਕੱਠੇ ਕਰ ਲਏ ਪੰਜ ਬੰਦੇ, ਕੈਮਰੇ ਰਿਕਾਰਡਿੰਗ ਵੀ ਉਹਨਾਂ ਕੋਲ ਹੈਗੀ ਹੈ, ਲੇਕਿਨ ਤੁਹਾਡੇ ਕੋਲ ਕੱਲੀ ਮਹਿਲਾ ਕੋਲ ਕੀ ਪ੍ਰੂਫ ਹੈ?
ਦੇਖੋ, ਦੇਖੋ ਜੀ, ਮੇਰੀ ਗੱਲ ਸੁਣੋ, ਉਹ ਸੱਚਾਈ ਤਾਂ ਹੈਗੀ ਹੈ ਨਾ। ਮੈਂ ਕੋਈ ਲੜਨ ਨਹੀਂ ਉਹਦੇ ਨਾਲ ਗਈ ਸੀ, ਮੈਂ ਆਪਣੇ ਹੱਕ ਪਿੱਛੇ ਗਈ ਆ, ਜੋ ਕਿ ਮੈਨੂੰ ਜ਼ਰੂਰਤ ਸੀ।
ਹੂੰ ਹੂੰ
ਉਹ ਅੱਠ ਹਜ਼ਾਰ ਰੁਪਈਆ ਮੈਂ ਉਹਨੂੰ ਕਿਉਂ ਦੇਵਾਂ ਜੋ ਕਿ ਉਹ ਖਾਣਾ ਚਾਹੁੰਦਾ ਅੱਠ ਹਜ਼ਾਰ ਰੁਪਈਆ?
ਹੂੰ
ਇਹ ਪੈਸੇ ਕਲਰਕਾਂ ਦੇ ਅਕਾਊਂਟ ਵਿੱਚ ਹੁੰਦੇ ਆ।
ਹੂੰ
ਜੇ ਮੁਲਾਜ਼ਮ ਨਹੀਂ ਰੋਲਾ ਪਾਊਗਾ ਤੇ ਉਹ ਕਲਰਕ ਦੇ ਖਾਤੇ 'ਚ ਹੀ ਆ।
ਉਹ ਜਿਹੜਾ ਪਹਿਲੇ ਘਪਲਾ ਹੋਇਆ ਸੀ ਕਰੋੜਾਂ ਦਾ, ਉਹ ਵੀ ਇਸ ਕਲਰਕ ਨੇ ਕੀਤਾ ਸੀਗਾ?
ਨਹੀਂ ਜੀ, ਇਦਾਂ ਨਹੀਂ ਮੈਂ ਕਹਿ ਸਕਦੀ ਹਾਂ।
ਰਾਜਵੀਰ, ਹੁਣ ਤੁਸੀਂ ਦੱਸੋ ਕਲਰਕ ਦਾ ਕਿੰਨਾ ਰੋਲ ਹੈ ਕਲਰਕ ਦਾ?
ਕਲਰਕ ਦਾ ਸਾਰਾ ਰੋਲ ਆ। ਜਿਹੜਾ ਪਹਿਲਾ ਘਪਲਾ ਹੋਇਆ, ਜਿਹਦਾ ਤੁਹਾਡੇ ਚੈਨਲ ਰਾਹੀਂ ਅਸੀਂ ਉਜਾਗਰ ਕੀਤਾ ਸੀ, ਮੀਡੀਆ ਰਾਹੀਂ ਅਸੀਂ ਦੱਸਿਆ ਸੀ, ਉਹਦੇ ਵਿੱਚ ਇਹਦਾ ਬਖਸ਼ੀ ਦਾ ਪੂਰਾ ਰੋਲ ਆ।
ਇਹਦੀ ਸ਼ਹਿ ਤੇ ਹੀ ਸਾਰਾ ਕੰਮ ਹੁੰਦਾ ਹੈ। ਸਾਰੇ ਜਿਹੜੇ ਕਾਗਜ਼ ਪੱਤਰ ਆ ਜਿਹੜੇ ਘਪਲੇ ਦੇ, ਇਹੀ ਤਿਆਰ ਕਰਦਾ ਵਾ। ਤੇ ਕੁੜੀ ਜਿੱਦਾਂ ਦੱਸ ਰਹੀ ਹੈ, ਨੇਹਾ ਚੰਡਾਲੀ ਹੈ, ਸਾਡੇ ਸਮਾਜ ਦੀ ਕੁੜੀ ਹੈ, ਸਾਡੀ ਭੈਣ ਆ। ਇਹਦਾ ਜਿਹੜਾ ਇੱਕ ਕਾਰਪੋਰੇਟ ਬੈਂਕ ਤੋਂ ਜਿਹੜਾ ਲੋਨ ਚੱਲਦਾ ਸੀ, ਜਿਹਨੂੰ ਕਿ ਤਿੰਨ ਮਹੀਨੇ ਹੋ ਗਏ ਬੰਦ ਹੋਇਆ, ਇਹਦੇ ਕੋਲ ਐਨਓਸੀ ਵੀ ਹੈਗੀ ਆ। ਆਹ ਦੇਖੋ ਐਨਓਸੀ। ਇਹ ਜਿਹੜੀ ਦੋ ਤਰੀਕ ਨੂੰ ਇਹ ਲੈ ਕੇ ਗਈ ਸੀ ਉਹਦੇ ਕੋਲ, ਇਹਦੇ ਜਿਹੜਾ ਲੜਕਾ ਵਾ, ਉਹਦਾ ਬੱਚਾ ਵਾ ਛੋਟਾ ਜਿਹਾ, ਉਹਦਾ ਐਕਸੀਡੈਂਟ ਹੋ ਗਿਆ ਸੀ। ਉਹਦੇ
ਕੱਲ ਦੀ ਕੱਲ ਬਖਸ਼ੀ ਦੀ ਇੰਟਰਵਿਊ ਸੁਣੀ ਸੀਗੀ, ਬਖਸ਼ੀ ਕਹਿ ਰਿਹਾ ਸੀਗਾ ਜਿਹੜੀ ਐਨਓਸੀ ਸੀਗੀ, ਜਿਹੜਾ ਮੁਲਾਜ਼ਮ ਲਿਪਤ ਪਾਇਆ ਗਿਆ ਸੀਗਾ, ਉਹਦੇ ਕੋਲ ਸੀਗੇ ਡਾਕੂਮੈਂਟ, ਮੇਰੇ ਕੋਲ ਡਾਕੂਮੈਂਟ ਨਹੀਂ ਸੀਗੇ, ਮੈਨੂੰ ਡਾਕੂਮੈਂਟ ਪ੍ਰੋਡਿਊਸ ਨਹੀਂ ਕਰਵਾਏ ਗਏ।
ਡਾਕੂਮੈਂਟ ਨੇ ਆਪਣੇ ਬਕਾਇਦਾ ਆਪਣੇ ਫੋਨ ਦੇ ਵਿੱਚ ਉਹਨੂੰ ਡਾਕੂਮੈਂਟ ਦਿਖਾਏ ਆ, ਪਰ ਉਹਦਾ ਜਿੱਦਾਂ ਉਹਨੂੰ ਆਦਤ ਪਈ ਹੋਈ ਆ, ਜਿਹੜਾ ਮੁਲਾਜ਼ਮ ਆ, ਦਰਜਾ ਚਾਰ ਦੇ ਮੁਲਾਜ਼ਮ ਆ, ਸਫਾਈ ਸੇਵਕ, ਸੀਵਰਮੈਨ, ਉਹਨਾਂ ਨਾਲ ਬਦਸਲੂਕੀ ਕਰਦਾ ਵਾ, ਵੀ ਮਿਸਬਿਹੇਵ ਕਰਦਾ ਵਾ, ਉਹਨੂੰ ਆਦਤ ਪਈ ਇਦਾਂ ਹੀ। ਇਸ ਭੈਣ ਨਾਲ ਜਿਹੜੀ ਉਹਨੇ ਬਦਸਲੂਕੀ ਕੀਤੀ, ਅਸੀਂ ਉਹਦਾ ਜਵਾਬ ਉਹਨੂੰ ਦੇਵਾਂਗੇ, ਉਹਨੂੰ ਬਖਸ਼ਿਆ ਨਹੀਂ ਜਾਊਗਾ। ਜਿਹੜਾ ਇਸ ਸਮਾਜ ਦੀ ਬੇਟੀ ਆ, ਬਾਰਾਂ ਦਿਨ ਹੋ ਗਏ ਚੌਂਕੀ ਦੇ ਵਿੱਚ ਕੰਪਲੇਂਟ ਦਿੱਤੇ, ਕਾਰਵਾਈ ਕਿਉਂ ਨਹੀਂ ਹੋ ਰਹੀ? ਕੀ ਕਾਰਨ ਆ?
ਸਮਾਜ ਦੇ ਬੱਚੇ,
ਕਿਉਂਕਿ ਸਮਾਜ ਦੀ ਹੈ, ਦਲਿਤ ਸਮਾਜ ਦੀ ਕੁੜੀ ਹੈ, ਵਾਲਮੀਕੀ ਸਮਾਜ ਦੀ ਕੁੜੀ, ਤਾਂ ਨਹੀਂ ਕਾਰਵਾਈ ਹੋ ਰਹੀ। ਇੱਕ ਮਾੜੀ ਜੀ ਕੰਪਲੇਂਟ ਤੇ ਤੁਹਾਨੂੰ ਪਤਾ ਵਾ, ਵਿਸ਼ਾਲ ਜੀ ਗੱਲ ਸੁਣੋ, ਇੱਕ ਮਾੜੀ ਜੀ ਕੰਪਲੇਂਟ ਤੇ ਪੁਲਿਸ ਚੱਕ ਕੇ ਲਿਆਂਦੀ ਹੈ ਜੀ, ਅੰਦਰ ਬਿਠਾ ਦਿੰਦੀ ਹੈ। ਇੱਕ ਲੇਡੀਜ਼ ਨਾਲ, ਸਮਾਜ ਦੀ ਬੇਟੀ ਨਾਲ, ਚਾਹੇ ਉਹ ਕਿਸੇ ਵੀ ਸਮਾਜ ਦੀ ਹੈ, ਲੇਡੀਜ਼ ਆ ਨਾ, ਆਪਣੀ ਬੇਟੀ ਆ, ਆਪਣੇ ਦੇਸ਼ ਦੀ ਬੇਟੀ ਆ, ਉਹਦੇ ਨਾਲ ਬਦਸਲੂਕੀ, ਇੱਕ ਬੰਦਾ ਬਦਤਮੀਜ਼ੀ ਨਾਲ ਬੋਲ ਰਿਹਾ, ਬਦਸਲੂਕ ਕਰ ਰਿਹਾ, ਇਹਨੂੰ ਜਾਤੀ ਸੂਚਕ ਸ਼ਬਦ ਬੋਲ ਰਿਹਾ, ਇੰਨੀ ਬਦਤਮੀਜ਼ੀ ਨਾਲ ਇਹਦੇ ਨਾਲ ਗੱਲ ਕਰ ਰਿਹਾ, ਪੁਲਿਸ ਉਹਨੂੰ ਬੁਲਾ ਤੱਕ ਨਹੀਂ ਰਹੀ, ਇਹਦੀ ਕੋਈ ਸੁਣਵਾਈ ਨਹੀਂ ਕਰ ਰਹੀ।
ਐਸੀ ਸਮਾਜ ਦੇ ਜ਼ਿਲ੍ਹਾ ਪ੍ਰਧਾਨ ਹੋ ਯਾਰ ਬਾਈ ਤੁਹਾਡੇ ਤੇ ਸਿੱਧੀ ਗੱਲ ਆ ਜਾਂਦੀ ਹੈ, ਤੁਹਾਡਾ ਸਮਾਜ ਹੈ ਉਹ।
ਜੀ ਜੀ,
ਉਹ ਭਾਈ ਸਾਹਿਬ ਤਿੰਨ ਮਹੀਨੇ ਉੱਥੋਂ ਦੀ ਹਾਜ਼ਰੀ ਬਿਲਡਿੰਗ ਬਰਾਂਚ ਡਿਊਟੀ ਲੱਗ ਗਈ। ਤਿੰਨ ਮਹੀਨੇ ਤੋਂ ਬਾਅਦ ਜਦੋਂ ਇਹ ਕੇਸ ਜ਼ਰਾ ਸ਼ਾਂਤ ਪੈ ਗਿਆ, ਇੱਕ ਕਰੋੜ ਕੁਛ ਰੁਪਈਆ ਜਦੋਂ ਬਰਾਮਦ ਕਰ ਲਿੱਤਾ ਗਿਆ, ਬਾਕੀ ਕਰੋੜਾਂ ਦਾ ਪਤਾ ਨਹੀਂਗਾ। ਉਸ ਤੋਂ ਬਾਅਦ ਉਸੇ ਉੱਥੇ ਹੀ ਦੁਬਾਰਾ Clerk ਲਗਾ ਦਿੱਤਾ ਜਾਂਦਾ ਵਾ। ਇੱਕ ਕਮਿਸ਼ਨਰ ਸਾਹਿਬ ਜਿਹੜੇ ਹੈਗੇ ਨੇ, ਡਿਪਟੀ ਕਮਿਸ਼ਨਰ ਜਿਹੜੇ ਹੈਗੇ ਨੇ, ਰੇਡ ਕਰਦੇ ਨੇ। ਰੇਡ ਕਰਨ ਤੋਂ ਬਾਅਦ ਵੀ ਉਹਨਾਂ ਉਹ ਕਹਿੰਦੇ ਨੇ ਕਿ ਤੁਹਾਨੂੰ ਕਿੰਨੇ ਕਹਿੰਦੇ ਬਿਠਾਇਆ ਵਾ, ਉਹ ਕਹਿੰਦਾ ਕਮਿਸ਼ਨਰ, ਅੱਗੋਂ ਵੀ ਉਹ ਕਮਿਸ਼ਨਰ ਦਾ ਨਾਮ ਲੈਂਦਾ ਵਾ, ਲੇਕਿਨ ਉਹ ਦੁਬਾਰਾ ਉੱਥੇ ਬਿਲਡਿੰਗ ਬ੍ਰਾਂਚ ਤੋਂ ਉੱਥੇ ਦੁਬਾਰਾ ਉਹ ਸੀਟ ਤੇ ਪਹੁੰਚ ਜਾਂਦਾ ਵਾ। ਘਪਲਾ ਅਜੇਪਾਲ ਵੀਰ ਬੜਾ ਫਲ ਆ। ਹੁਣ ਗੱਲ ਆ ਗਈ ਐਸੀ ਭਾਈਚਾਰੇ ਦੀ, ਘਪਲੇ ਨੂੰ ਛੱਡ ਦਿਓ ਇੱਕ ਪਾਸੇ, ਹੁਣ ਐਸੀ ਭਾਈਚਾਰੇ ਤੋਂ ਇਨਸਾਫ ਕਿੱਦਾਂ ਦਵਾਓਗੇ? ਉਹ ਤਾਂ ਪੰਜ ਬੰਦੇ ਦੇ ਸਾਈਨ ਕਰਾ ਕੇ ਬੈਠ ਗਏ ਨੇ ਤੇ ਉਹਨਾਂ ਦਾ ਜਿਹੜਾ ਹੈਲਥ ਅਫਸਰ ਜਿਹੜਾ ਹੈਗਾ ਉਹਨੇ ਵੀ ਲਿਖ ਕੇ ਦਿੱਤਾ।
ਦੇਖੋ ਜੀ, ਸਭ ਤੋਂ ਪਹਿਲਾਂ ਨਾ ਇੱਕ ਕਹਾਵਤ ਹੈ, ਚੋਰ ਨੂੰ ਨਾ ਮਾਰੋ, ਚੋਰ ਦੀ ਮਾਂ ਨੂੰ ਮਾਰੋ।
ਮਾਂ ਕੌਣ ਆ ਫਿਰ ਉਹਨਾਂ ਦੀ?
ਇਹਨਾਂ ਦੀ ਮਾਂ ਜੀ ਭਗਵੰਤ ਮਾਨ ਦੀ ਸਰਕਾਰ।
ਹੂੰ।
ਜਦ ਇਹ ਸਰਕਾਰ ਸੱਤਾ ਚ ਆਈ ਸੀ, ਇਹ ਕਹਿੰਦੀ ਸੀ ਅਸੀਂ ਬਦਲਾਅ ਦੀ ਸਰਕਾਰ ਆ, ਅਸੀਂ ਨਸ਼ਾ ਬੰਦ ਕਰਾਂਗੇ, ਅਸੀਂ ਜਿਹੜਾ ਕਾਨੂੰਨ ਵਿਵਸਥਾ ਲਾਗੂ ਕਰਾਂਗੇ ਪ੍ਰੋਪਰ ਇੱਥੇ। ਹੁਣ ਤੁਸੀਂ ਇੱਕ ਚੀਜ਼ ਦੇਖ ਲਓ, ਕਰੋੜਾਂ ਦਾ ਘਪਲਾ ਹੋ ਗਿਆ, ਸਰਕਾਰ ਦਾ ਕੋਈ ਨੁਮਾਇੰਦਾ ਅੱਗੇ ਆਇਆ?
ਹੂੰ।
ਜਦ ਭਾਨੇ ਸਿੱਧੂ ਦਾ ਮਾੜਾ ਜਿਹਾ ਮਸਲਾ ਹੋਇਆ, ਉਹ ਭਗਵੰਤ ਮਾਨ ਦੇ ਸਰਕਾਰ ਦੇ ਜਾਂ ਉਹਦੇ ਪਰਿਵਾਰ ਦੇ ਮਾੜਾ ਜਿਹਾ ਖਿਲਾਫ ਬੋਲਿਆ, ਉਹਦੇ ਤੇ ਛੇ ਛੇ ਪਰਚੇ ਦੇ ਦਿੱਤੇ, ਉਹਦੇ ਸਾਰੇ ਪਰਿਵਾਰ ਤੇ ਪਰਚੇ ਦੇ ਦਿੱਤੇ। ਉਸ ਤੋਂ ਬਾਅਦ ਆ ਇੱਥੇ ਇੱਕ ਕੋਈ ਰੰਗਰੇਟਾ ਜੀ ਨੇ ਦਲਿਤ ਸਮਾਜ ਦੇ, ਉਹਨਾਂ ਨੇ ਕੋਈ ਮਿਸਬਿਹੇਵ ਕੀਤਾ, ਫੋਨ ਤੇ ਸਿਰਫ ਚੈਟ ਦੀਆਂ ਕੁਝ ਪਾਇਆ ਉਹਨੇ, ਤੇ ਉਹ ਉਹ ਵੀ ਇੱਕ ਪੁਲਿਸ ਮੁਲਾਜ਼ਮ ਦੀ ਬੇਟੀ ਬਾਰੇ ਬੋਲਿਆ, ਉਹ ਵੀ ਸਾਡੀ ਧੀ ਹੈ, ਕਿਸੇ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ, ਪਰ ਜੇ ਉਹਨੇ ਮਾੜਾ ਜਿਹਾ ਸ਼ਬਦ ਬੋਲਿਆ, ਉਹਦੇ ਤੇ ਪਰਚਾ ਦੇ ਕੇ ਉਹਨੂੰ ਅੰਦਰ ਭੇਜਤਾ। ਪਰ ਇੱਕ ਭੈਣ ਤੇ ਸਾਡੀ ਤੇ ਦਲਿਤ, ਇਹ ਸਿਰਫ ਇਹਦਾ ਕਸੂਰ ਇਹ ਹੈ ਵੀ ਇਹ ਦਲਿਤ ਸਮਾਜ ਦੀ ਹੈ, ਇਹ ਅਤੀ ਪੀੜਤ ਸਮਾਜ ਦੀ ਹੈ।
ਇਹਦਾ ਕਸੂਰ ਆਵੇ, ਇਹਨੇ ਵੀਡੀਓਗ੍ਰਾਫਰੀ ਨਹੀਂ ਕੀਤੀ, ਉਹਨਾਂ ਕੋਲ ਵੀਡੀਓ ਹੈ।
ਦੇਖੋ ਜੀ, ਇਹ ਕਿਹੜਾ ਮੈਨੂਪੂਲੇਟਡ ਹੋ ਕੇ ਗਈ ਸੀ? ਇਹਦਾ ਕਿਹੜਾ ਕੋਈ ਪਲਾਨ ਸੀਗਾ ਉਹਦੇ ਨਾਲ ਲੜਨਾ ਜਾਂ ਉਹਨੂੰ ਬਲੈਕਮੇਲ ਕਰਨਾ? ਇਹਦਾ ਤਾਂ ਕੋਈ ਪਲਾਨ ਨਹੀਂ ਸੀ। ਇਹ ਤਾਂ ਗਰੀਬ ਲੋਕ ਨੇ, ਘੱਟ ਪੜ੍ਹੇ ਲਿਖੇ ਲੋਕ ਨੇ, ਇਹਨਾਂ ਦਾ ਕੀ ਹੈ ਵੀ ਆਪਣੀ ਮਾੜੀ ਜਿਹੀ ਦਰਖਾਸਤ ਹੁੰਦੀ ਹੈ ਵੀ ਭਾਈ ਸਾਡਾ ਕੰਮ ਹੈ, ਮੇਰਾ ਹਸਬੰਡ ਬਿਮਾਰ ਹੈ, ਬੱਚੇ ਦਾ ਐਕਸੀਡੈਂਟ ਹੋ ਗਿਆ, ਇਹਦਾ ਇਹ ਕਸੂਰ ਸੀ ਵੀ ਮੇਰੀ ਤਿੰਨ ਮਹੀਨੇ ਦੀ ਜਿਹੜੀ ਐਨਓਸੀ ਤਿੰਨ ਮਹੀਨੇ ਤੋਂ ਆਈ ਹੋਈ ਹੈ। ਇੱਕ ਹੈਲਥ ਅਫਸਰ ਦੋ ਮਹੀਨੇ ਦੀ ਸੈਲਰੀ ਵਾਪਸ ਪਾ ਦਿੰਦਾ ਵੀ ਚਲੋ ਇਹਨਾਂ ਦੇ ਐਨਓਸੀ ਆਈ ਹੋਈ ਹੈ, ਤੀਜੇ ਮਹੀਨੇ ਦੀ ਐਨਓਸੀ ਇਹ ਫੋਨ 'ਚ ਦਿਖਾ ਰਹੀ ਹੈ। ਉਹ ਫੋਨ ਦੇਖਣ ਦੀ ਬਜਾਏ ਉਹ ਇਹਨੂੰ ਕਹਿ ਰਿਹਾ ਮੇਰਾ ਦੋਸਤ ਮਰ ਗਿਆ, ਤੇਰਾ ਮੁੰਡਾ ਮਰਿਆ ਤਾਂ ਨਹੀਂ।
ਹੂੰ ਇਸ ਇਸ ਤੋਂ ਹੀ ਪੱਲਾ ਝਾੜ ਲਿਆ ਉਹਨੇ।
ਉਹਨੇ ਇਸ ਤੋਂ ਭਾਜੀ ਪੱਲਾ ਤਾਂ ਝਾੜੂਗਾ ਹੀ। ਦੇਖੋ, ਜਿਹੜੇ ਬੰਦੇ ਨੂੰ ਤਿੰਨ ਮਹੀਨੇ ਬਦਲੀ ਹੋਈ ਹੋਈ ਤਿੰਨ ਮਹੀਨੇ ਬਦਲੀ ਹੋਈ, ਅਸੀਂ Corporation ਕਮਿਸ਼ਨਰ ਨੂੰ ਕਿਹਾ ਵੀ ਭਾਈ ਤੁਸੀਂ ਇਹਦੀ ਬਦਲੀ ਕਰਤੀ, ਇਹ ਆਪਣੀ ਸੀਟ ਛੱਡ ਕੇ ਕਿਉਂ ਨਹੀਂ ਜਾ ਰਿਹਾ? ਇਹ ਬੰਦਾ ਰਾਤ ਨੂੰ ਸਾਢੇ ਨੌ ਨੌ ਵਜੇ ਸੇਖੋਂ ਸਾਹਿਬ ਨੇ ਰੇਡ ਕੀਤੀ ਹੈ, ਇਹ Corporation 'ਚ ਚਾਰ ਵਜੇ ਇਹ ਭੈਣ ਗਈ। ਇਹਦਾ ਤਾਂ ਕੰਮ ਕਰਦਾ ਨਹੀਂ, ਇਹਦਾ ਉਹਦਾ ਦੋਸਤ ਮਰ ਗਿਆ। ਆਮ ਲੋਕਾਂ ਦੇ, ਗਰੀਬ ਲੋਕਾਂ ਦੇ ਕੰਮ ਕਰਨਾ ਇਹਨਾਂ ਦਾ ਕੰਮ ਨਹੀਂ ਹੈ। ਇਸ ਗੱਲ ਤੋਂ ਤਾਂ ਇਹੀ ਸਾਬਤ ਹੁੰਦਾ ਕਿ ਇਹ ਆਮ ਲੋਕਾਂ ਦੇ ਕੰਮ ਕਰਨ ਵਾਸਤੇ ਨਹੀਂ ਬੈਠੇ, ਇਹ ਠੱਗੀ ਠੋਰੀ ਕਰਕੇ ਸਰਕਾਰ ਦਾ ਪੈਸਾ, ਸਾਡਾ ਪੈਸਾ, ਗਰੀਬ ਗੁਰਬਿਆਂ ਦਾ ਪੈਸਾ ਜਿਹੜਾ ਠੱਗੀ ਠੋਰੀਆਂ ਨਾਲ ਕਢਾਉਂਦੇ ਆ, ਖਾਂਦੇ ਆ, ਤੇ ਉਸ ਤੋਂ ਬਾਅਦ ਉਹਨੂੰ ਕਾਪੀਆਂ 'ਚ, ਕਿਤਾਬਾਂ 'ਚ ਉਹਨੂੰ ਸਹੀ ਕਰ ਦਿੰਦੇ ਆ। ਉਸ ਪੈਸੇ ਨੂੰ ਸਿੱਧਾ ਕਰਨ ਵਾਸਤੇ ਇਹਨਾਂ ਨੂੰ ਰੱਖਿਆ ਗਿਆ, ਕਿਉਂਕਿ ਇਹਨਾਂ ਦਾ ਕੰਮ ਲੋਕਾਂ ਦੇ ਕੰਮ ਕਰਨਾ ਨਹੀਂ ਹੈ।
ਬਾਈ ਚੌਦਾਂ ਦਿਨ, ਬਾਰਾਂ ਦਿਨ ਹੋ ਗਏ, ਬਾਰਾਂ ਦਿਨਾਂ ਚ ਤੇਰਵਾਂ ਦਿਨ ਚੜ ਗਿਆ, ਕੀ ਕਾਰਵਾਈ ਕੀ ਕਰਤੀ?
ਬਾਰਾਂ ਦੇਖੋ, ਕਾਰਵਾਈ ਤਾਂ ਇਹ ਹੋਈ ਆ ਔਨ ਰਿਕਾਰਡ ਤੁਹਾਡੇ ਕੈਮਰੇ ਤੇ ਉਹ ਬੋਲਿਆ ਮੈਂ ਜਨਾਨੀ ਤੇ ਕਾਰਵਾਈ ਕਰਾਉਂਗਾ।
ਹਾਂ
ਜੇ ਬੋਲੀ ਹੈ, ਇਹ ਦਲਿਤ ਹੈ, ਇਹ ਗਰੀਬ ਆ, ਇਹ ਵਾਲਮੀਕੀ ਸਮਾਜ ਦੀ ਹੈ, ਤੇ ਇਹਦੇ ਤੇ ਉਹ ਪਰਚਾ ਕਰਾਊਗਾ। ਇਹ ਉਹਦੀ ਉਹਨੂੰ ਤਾਕਤ ਦਿੱਤੀ ਹੈ Corporation ਨੇ। Corporation ਦੀ ਹੈਲਥ ਅਫਸਰ ਚਾਰ ਮੁਲਾਜ਼ਮਾਂ ਨੂੰ ਖੜਾ ਕੇ ਬਿਆਨ ਲੈ ਲੇ। ਇਹ ਇਹ ਜੇ ਇਦਾਂ ਦਾ ਕੋਈ ਇਹਦੀ ਸੋਚ ਹੁੰਦੀ, ਇਹਦੀ ਮੈਂਟੈਲਿਟੀ ਹੁੰਦੀ, ਇਹ ਵੀ ਦਸ ਜਨਾਨੀਆਂ ਲੈ ਕੇ ਜਾਂਦੀ, ਇਹ ਵੀ ਚਾਰ ਗਵਾਹ ਲੈ ਕੇ ਜਾਂਦੀ ਵੀ ਮੈਂ ਲੜਨ ਜਾਣਾ ਕਿਸੇ ਨਾਲ। ਇਹ ਤਾਂ ਲੜਨ ਦੇ ਮਕਸਦ ਨਾਲ ਨਹੀਂ ਗਈ।
ਨਿੱਕੂ ਜੀ, ਤੁਸੀਂ ਵੀ ਉੱਥੇ ਆ ਗਏ ਹੋ, ਬੀਜੇਪੀ ਪੂਰੀ ਆ ਗਈ, ਐਸਸੀ ਮੋਰਚੇ ਦਾ ਜ਼ਿਲ੍ਹਾ ਪ੍ਰਧਾਨ ਵੀ ਸਾਡੇ ਨਾਲ ਆ ਗਿਆ ਜੇਪਾਲ, ਹੁਣ ਤੁਸੀਂ ਵੀ ਪਹੁੰਚ ਗਏ ਹੋ, ਅੰਦਰ ਜਾ ਕੇ ਕੀ ਗੱਲਬਾਤ ਕਰੋਗੇ? ਬਾਰਾਂ ਦਿਨ ਤੋਂ ਤਾਂ ਗੱਲਬਾਤ ਹੋਈ ਨਹੀਂ ਇਹਨਾਂ ਦੀ ਲੱਗਦਾ।
ਦੇਖੋ, ਜਿਹੜਾ ਐਸਸੀ ਸਮਾਜ ਆ, ਸ਼ੁਰੂ ਤੋਂ ਹੀ ਲੋਕਾਂ ਨੇ ਦੱਬਿਆ ਤੇ ਹੁਣ ਵੀ ਦੱਬਣਾ ਚਾਹੁੰਦੇ ਆ, ਪਰ ਉਹ ਸਮਾਂ ਨਹੀਂ ਆ, ਠੀਕ ਆ। ਨਾ ਜਿਹੜੀ ਨਾਰੀ ਆ, ਉਹ ਸ਼ਕਤੀ ਨਾਰੀ ਕਹਿਲਾਉਂਦੀ ਆ, ਠੀਕ ਆ। ਇਹਦਾ ਬੇਟਾ ਬਿਮਾਰ ਸੀ, ਆਪਣੇ ਅਗਰ ਆਪਾਂ ਲੋਨ ਲਿੱਤਾ, ਖਤਮ ਹੋ ਗਿਆ, ਐਨਓਸੀ ਆ ਗਈ ਤੇ ਪੈਸੇ ਕੱਟਣ ਦਾ ਮਤਲਬ ਕੀ? ਬੰਦਾ ਕੋਈ ਬੰਦਾ ਮਤਲਬ ਤੁਸੀਂ ਦੱਸੋ, ਕਿਸੇ ਅਗਰ ਕੱਟ ਵੀ ਲਿਆ, ਪਹਿਲਾਂ ਵੀ ਇਹਨਾਂ ਦੋ ਤਿੰਨ ਤਿੰਨ ਵਾਰ ਇਹਦੇ ਪੈਸੇ ਕੱਟੇ ਗਏ, ਦੋ ਵਾਰੀ ਪਹਿਲਾਂ ਵਾਪਸੀ ਹੋ ਗਏ, ਤੀਜੀ ਵਾਰ ਫਿਰ ਕੱਟੇ ਗਏ।
ਹੂੰ ਹੂੰ
ਕਿਉਂ ਬਾਰ-ਬਾਰ ਹੁੰਦਾ ਪਿਆ ਗਾ? ਕਿਉਂਕਿ ਛੋਟੇ ਲੋਕ ਆ, ਹਾਂਜੀ, ਪੜ੍ਹੇ ਲਿਖੇ ਲੋਕ ਨਹੀਂ ਆ, ਅਨਪੜ੍ਹ ਹੈਗਾ।
ਮੁੰਸ਼ੀ ਕੁਛ ਅੱਡੇ ਹੋ ਜਾਂਦੇ ਨਾ, ਮੁੰਸ਼ੀ ਕੁਛ ਹੋ ਜਾਂਦੇ ਨੇ।
ਅਗਰ ਇਹਦੀ ਜਗ੍ਹਾ ਕੋਈ ਹੋਰ, ਪਤਾ ਨਹੀਂ ਕਿੰਨੇ ਘਪਲੇ ਹੋਣੇ ਆ, ਕਿੰਨਾ ਲੋਕਾਂ ਨਾਲ ਘਪਲਾ ਕਰਨਾ। ਨੜਿੰਨਵੇਂ ਪਰਸੈਂਟ ਜਿੰਨੇ ਕੁ ਲੱਗੇ ਨੇ, ਜਿੰਨੇ ਜਿੰਨੇ Corporation ਦੇ ਤਨਖਾਹਾਂ ਆਉਂਦੀਆਂ ਨੇ, ਸਭ ਨਾਲ ਸੈਟਿੰਗ ਆ, ਸਾਰੇ ਪੈਸੇ ਕੱਟੇ ਜਾਂਦੇ ਨੇ। ਅਸੀਂ ਇਹ ਅਨਿਲ ਬਖਸ਼ੀ ਨੂੰ ਕਹਿਣਾ ਚਾਹੁੰਦੇ ਆ ਵੀ ਬਖਸ਼ੀ ਸਾਹਿਬ, ਇੰਨੀ ਹੱਥ ਨਾ ਚੱਕੋ, ਹੱਥ ਖੁਦਾ ਦਾ ਬੈਰ ਆ, ਕਿਸੇ ਨੂੰ ਮਾੜਾ ਨਾ ਸ਼ਬਦ ਨਾ ਬੋਲੋ, ਨਹੀਂ ਨਹੀਂ ਤਾਂ ਬਹੁਤ ਬੁਰਾ ਹੋਊਗਾ। ਅਸੀਂ ਹੁਣ ਅਗਰ ਨਹੀਂ ਕਾਰਵਾਈ ਹੋਈ ਤੇ ਅਸੀਂ ਇੱਥੇ ਧਰਨਾ ਲਾਵਾਂਗੇ।
ਕੱਲ ਵੀ ਉਲੰਘਣ ਹੋ ਕੇ ਵਿਰੋਧ ਕੀਤਾ ਗਿਆ ਦਰਜਾ ਚਾਰ ਦੇ ਕਰਮਚਾਰੀ ਵੱਲੋਂ, ਹੁਣ ਕਿਸ ਤਰ੍ਹਾਂ ਹੋਊਗਾ?
ਦੇਖੋ ਜੀ, ਅਸੀਂ ਤਾਂ ਦਰੀ ਲੈ ਕੇ ਆਏ ਆ, ਜੇ ਅੱਜ ਉਸ ਤੇ ਪਰਚਾ ਦਰਜ ਨਾ ਹੋਇਆ, ਉਹਦੇ ਤੇ ਬਣਦੀ ਕਾਰਵਾਈ ਨਾ ਹੋਈ, ਤੇ ਹੁਣ ਅਸੀਂ ਇੱਥੇ ਹੀ ਬੈਠੇ ਆ। ਥਾਣੇ ਦੀ ਰੋਟੀ ਖਾਣੀ ਆ, ਜਾਂ ਤਾਂ ਸਾਨੂੰ ਬਿਠਾ ਕੇ ਸੈਟੀਸਫਾਈ ਕਰਕੇ ਖਵਾ ਦੇਣ ਜਾਂ ਫਿਰ ਸਾਡੇ ਤੇ ਪਰਚੇ ਦੇ ਦੇਣ। ਜਦੋਂ ਇਹ ਸਾਡੀ ਭੈਣ ਤੇ ਪਰਚਾ ਦੇਣ ਦੀ ਉਹ ਗੱਲ ਕਰ ਰਿਹਾ, ਤੇ ਪਰਚਾ ਇਸ ਭੈਣ ਤੇ ਨਹੀਂ ਹੋਊਗਾ ਤੇ ਸਾਰੇ ਸਮਾਜ ਤੇ ਫਿਰ ਪਰਚਾ ਹੋਊਗਾ।
ਨਿਕੇਸ਼ ਸਿੰਘ ਜੀ ਸਾਡੇ ਨਾਲ ਮੌਜੂਦ ਹੈ, ਚੌਂਕੀ ਦੇ ਅੰਦਰੋਂ ਆਏ ਨੇ, ਇੰਚਾਰਜ ਸਾਹਿਬ ਨਾਲ ਮਿਲੇ ਨੇ, ਕੀ ਗੱਲਬਾਤ ਹੋਈ ਹੈ, ਗੱਲਬਾਤ ਕਰਦੇ ਹਾਂ। ਕੀ ਗੱਲਬਾਤ ਹੋਈ, ਕੀ ਆਸ਼ਵਾਸਨ ਦਿੱਤਾ ਗਿਆ?
ਇਦਾਂ ਜੀ, ਨੇਹਾ ਚੰਡਾਲੀਆ ਲੜਕੀ ਹੈ, ਸਾਡੀ ਪ੍ਰਧਾਨ ਹੈ ਭਾਵ ਦੀ।
ਜੀ।
ਉਹ ਕਰੀਬ ਦਸ ਬਾਰਾਂ ਦਿਨ ਪਹਿਲਾਂ ਮਿੱਢਾ ਚੌਕ ਦੇ ਵਿੱਚ ਆਈ ਸੀ।
ਜੀ।
ਕੋਈ ਜੋ ਅਨਿਲ ਬਖਸ਼ੀ ਉੱਥੇ Clerk ਹੈ, ਉਹਦੇ ਨਾਲ ਗੱਲ ਕਰ ਰਹੀ ਸੀ ਤਾਂ ਉਹਨੇ ਉਹਦੇ ਨਾਲ ਬਦਤਮੀਜ਼ੀ ਕੀਤੀ ਹੈ ਔਰ ਉਹਦੇ ਕਰਕੇ ਐਪਲੀਕੇਸ਼ਨ ਉਹਨੇ ਦੇ ਦਿੱਤੀ ਹੈ ਕਮਿਸ਼ਨਰ ਸਾਹਿਬ ਨੂੰ।
ਜੀ
ਤਾਂ ਅੱਜ ਇੱਥੇ ਧਰਮਪਾਲ ਚੌਧਰੀ ਜੀ ਲੱਗੇ ਹੋਏ ਆ।
ਜੀ।
ਦਸ ਦਿਨ ਹੋ ਗਏ, ਬਾਰਾਂ ਦਿਨ ਹੋ ਗਏ, ਕਹਿੰਦੇ ਇਹ ਮਸਲਾ ਹੈਗਾ ਏਸੀਪੀ ਸਾਹਿਬ ਦਾ। ਉਹ ਏਸੀਪੀ ਸਾਹਿਬ ਤੋਂ ਮੈਂ ਟਾਈਮ ਲੈ ਲਿਆ ਵਾ, ਤਾਂ ਕੱਲ ਸਵੇਰ ਦਸ ਵਜੇ ਦਾ ਉਹਨਾਂ ਨੇ ਟਾਈਮ ਦਿੱਤਾ।
ਮਤਲਬ ਇੰਨੀ ਦੇਰ ਹੋ ਗਈ, ਇਹਨਾਂ ਟਾਈਮ ਦਿੱਤਾ ਨਹੀਂ ਸੀਗਾ ਕਿ ਦਰਖਾਸਤ ਪੈਂਡਿੰਗ ਰੱਖੀ ਹੋਈ ਸੀਗੀ?
ਦੇਖੋ, ਇਦਾਂ ਜਿੱਥੇ ਵਾਲਮੀਕੀ ਸਮਾਜ ਦੀ ਗੱਲ ਆਉਂਦੀ ਹੈ, ਸਫਾਈ ਸੇਵਕ ਦੀ ਗੱਲ ਆਉਂਦੀ ਹੈ, ਸੀਵਰ ਮੈਨ ਦੀ ਗੱਲ ਆਉਂਦੀ ਆ, ਉੱਥੇ ਜਿਹੜੇ ਆਫੀਸਰ ਹੈਗੇ ਉਹ ਲਾਰਾ ਲਾਣਾ ਸ਼ੁਰੂ ਕਰ ਦਿੰਦੇ ਆ ਔਰ ਲਾਰੇਬਾਜ਼ੀ ਕਰਕੇ ਅੱਜ ਬਾਰਾਂ ਦਿਨ ਹੋ ਗਏ ਆ। ਤਾਂ ਅਸੀਂ ਚਾਹੁੰਦੇ ਹਾਂ ਵੀ ਉਹਦੀ ਫੌਰੀ ਤੌਰ ਤੇ ਕਾਰਵਾਈ ਹੋਣੀ ਚਾਹੀਦੀ ਔਰ ਪਰਚਾ ਦਰਜ ਹੋਣਾ ਚਾਹੀਦਾ ਜਿਹਨੇ ਉਹਦੇ ਨਾਲ ਕੁੜੀ ਨਾਲ ਬਦਤਮੀਜ਼ੀ ਕੀਤੀ।
ਮਤਲਬ ਜੋ ਡਿਲੇ ਕੀਤਾ ਗਿਆ, ਉਹ ਰੀਜ਼ਨ ਪੁੱਛ ਰਿਹਾ ਕਿ ਡਿਲੇ ਕਿਉਂ ਕੀਤੀ ਗਈ? ਅ, ਜੋ ਕਾਪੀ ਜਿਹੜੀ ਚੰਡਾਲੀਆ ਜੀ ਦੀ ਸੀਗੀ ਕਾਪੀ, ਉਹ ਕਿਉਂ ਨਹੀਂ, ਦਰਖਾਸਤ ਕਿਉਂ ਨਹੀਂ ਅੱਗੇ ਰਿਪਰੈਜ਼ੈਂਟ ਕੀਤੀ ਗਈ? ਕਿ ਉਹ ਏਸੀਪੀ ਸਾਹਿਬ ਨਾਲ, ਏਸੀਪੀ ਸਾਹਿਬ ਨਾਲ ਕਿਸੇ ਨਾਲ ਡਿਸਕਸ ਕਰ ਸਕਦੇ ਸੀ, ਕਿਉਂ ਨਹੀਂ ਕੀਤੀ ਗਈ? ਕੀ ਆਪਣੇ ਕੋਲ ਰੱਖਣਾ ਚਾਹੁੰਦੇ ਸੀਗੇ?
ਦੇਖੋ ਜੀ, ਇਦਾਂ ਜਿਹੜਾ ਅੱਜ ਸਾਨੂੰ ਦੱਸਿਆ ਉਹਨਾਂ ਨੇ ਨੂੰ, ਮੈਂ ਏਸੀਪੀ ਸਾਹਿਬ ਦੇ ਧਿਆਨ 'ਚ ਹੈਗੇ, ਨੋਟਿਸ 'ਚ, ਤਾਂ ਐਪਲੀਕੇਸ਼ਨ ਜਿਹੜੀ ਉੱਥੇ ਗਈ ਹੋਈ ਆ। ਤਾਂ ਸਵੇਰ ਦਸ ਵਜੇ ਦਾ ਟਾਈਮ ਉਹਨਾਂ ਨੇ ਏਸੀਪੀ ਸਾਹਿਬ ਦਾ ਲਿਆ, ਤਾਂ ਸਵੇਰ ਦਸ ਵਜੇ ਉੱਥੇ ਮਿਲਾਂਗੇ।
ਬਿਲਕੁਲ, ਜਦੋਂ ਅਸੀਂ ਏਸੀਪੀ ਸਾਹਿਬ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਇਸ ਮਾਮਲੇ ਬਾਰੇ ਪੂਰੀ ਜਾਣਕਾਰੀ ਨਹੀਂ ਹੈਗੀ, ਕਿੰਨੀ ਦੇਰ ਦਰਖਾਸਤ ਨੂੰ ਹੋ ਗਈ, ਬਾਰਾਂ ਦਿਨ ਦਰਖਾਸਤ ਨੂੰ ਹੋ ਗਏ ਨੇ। ਲੇਕਿਨ ਏਸੀਪੀ ਸਾਹਿਬ ਕਹਿੰਦੇ ਕਿ ਮੈਂ ਆਪਣੇ ਪੱਧਰ ਦੇ ਉੱਤੇ ਇਸ ਦੇ ਉੱਤੇ ਕਾਰਵਾਈ ਅ, ਕਰਾਂਗਾ, ਇਨਕੁਆਇਰੀ ਕਰਾਂਗਾ, ਮਾਫ ਕਰਨਾ, ਇਨਕੁਆਇਰੀ ਕਰਾਂਗਾ। ਜੋ ਇਨਕੁਆਇਰੀ ਦੇ ਵਿੱਚ ਤੱਥ ਸਾਹਮਣੇ ਆਣਗੇ, ਉਹਦੇ ਬਿਹਾਫ ਦੇ ਉੱਤੇ ਕਾਰਵਾਈ ਹੋਊਗੀ। Ludhiana ਤੋਂ ਕੈਮਰਾ ਐਮੀ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live. ਸਰ, ਇੱਕ ਛੋਟਾ ਜਿਹਾ ਵਰਸ਼ਨ ਲੈਣਾ ਸੀਗਾ, ਜਿਹੜਾ ਅ, ਲੜਕੀ ਸੀਗੀ ਚੰਡਾਲੀਆ ਜਿਹਦੀ Corporation ਹੈਲਥ ਬ੍ਰਾਂਚ ਦੇ ਵਿੱਚ ਜੋ ਮਾਮਲਾ ਹੋਇਆ ਹੋਣਾ ਵਾ, ਉਸ ਦੇ ਬਾਰੇ ਥੋੜਾ ਪੁੱਛਣਾ ਸੀ ਕਿ ਕੁਝ ਇਨਕੁਆਇਰੀ ਸਾਹਮਣੇ ਆਇਆ ਸਰ ਕੁਛ ਹਜੇ?
Corporation ਦਾ ਮੈਟਰ?
ਹਾਂਜੀ ਹਾਂਜੀ।
ਮੈਨੂੰ ਚੈੱਕ ਕਰਨਾ ਪੈਣਾ ਜੀ ਡਿਟੇਲਸ, ਹਲੇ ਮੈਂ ਕੋਈ ਕਮੈਂਟ ਨਹੀਂ ਦੇ ਸਕਦਾ ਇਸ ਤੇ। I have to check the whole detail.
ਚੌਂਕੀ ਦੇ ਬਾਹਰ ਪ੍ਰੋਟੈਸਟ ਕੀਤਾ ਸੀ ਇਹਨਾਂ ਨੇ, ਪਾਰਟੀ ਨੇ।
ਕਦੋਂ ਜੀ?
ਅੱਜ ਸਾਢੇ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ।
ਅੱਛਾ ਜੀ।
ਹਾਂਜੀ।
ਓਕੇ, ਤੇ ਪ੍ਰੋਟੈਸਟ ਦਾ ਰੀਜ਼ਨ?
ਰੀਜ਼ਨ ਹੈ ਕਿ ਬਾਰਾਂ ਦਿਨ ਹੋ ਗਏ ਨੇ ਦਰਖਾਸਤ ਦਿੱਤੀ ਗਈ ਹੈ, ਲੇਕਿਨ ਹਜੇ ਤੱਕ ਕੋਈ ਸੋਲੂਸ਼ਨ ਨਹੀਂ ਹੋਇਆ, ਨਾ ਕੋਈ ਇੱਥੇ ਗੱਲਬਾਤ ਬਣੀ ਹੈ।
ਨਹੀਂ, ਕਿੰਨਾ ਟਾਈਮ ਹੋ ਗਿਆ ਦਰਖਾਸਤ ਦਿੱਤੀ ਨੂੰ?
ਬਾਰਾਂ ਦਿਨ।
ਬਾਰਾਂ ਦਿਨ ਹੋ ਗਏ ਨੇ?
ਜੀ।
ਕੋਈ ਗੱਲ ਨਹੀਂ, ਮੈਂ ਚੈੱਕ।